ਜੀ ਨਮਸਕਾਰ ਜੀ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਪਿੱਛੇ ਕਾਫੀ ਦਿਨਾਂ ਤੋਂ ਜੋ ਬਾੜ੍ਹ ਦੀ ਮਾਰ ਸਾਡੇ ਪੰਜਾਬ ਦੇ ਵਿੱਚ ਪਈ ਹੈ, ਉਹਦਾ ਕਾਫੀ ਹੱਦ ਤੱਕ ਅਸਰ ਫਾਜ਼ਿਲਕਾ ਵਿੱਚ ਵੀ ਵੇਖਣ ਨੂੰ ਮਿਲਿਆ ਹੈ, ਕਿਉਂਕਿ ਸਤਲੁਜ ਦਾ ਦਰਿਆ ਨਾਲ ਲੱਗਣ ਦੇ ਕਾਰਨ ਕਾਫੀ ਪਿੰਡ ਜੋ ਸਰਹੱਦੀ ਖੇਤਰ ਦੇ ਨਾਲ ਲੱਗਦੇ ਨੇ, ਉਹ ਡੁੱਬ ਚੁੱਕੇ ਨੇ। ਉਹਨਾਂ ਦੀ ਫਸਲਾਂ ਬਰਬਾਦ ਹੋ ਚੁੱਕੀਆਂ ਨੇ ਤੇ ਉਹਨਾਂ ਨੂੰ ਹਰੇਕ ਚੀਜ਼ ਦੀ ਲੋੜ ਹੈ, ਚਾਹੇ ਉਹ ਰਾਸ਼ਨ ਹੈ, ਚਾਹੇ ਉਹ ਫੀਡ ਹੈ, ਚਾਹੇ ਉਹ ਚਾਰਾ ਹੈ, ਹਰੇਕ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੈ। ਸਾਡੀ ਟੀਮ ਵੱਲੋਂ, ਪੂਜਾ ਮੈਡਮ ਵੱਲੋਂ ਰੋਜ਼ਾਨਾ ਹੀ ਸਾਡੇ ਆਫਿਸ ਦੇ ਵਿੱਚ ਕੋਈ ਨਾ ਕੋਈ ਚੀਜ਼ ਮੁਹੱਈਆ ਕਰਾਈ ਜਾਂਦੀ ਹੈ, ਚਾਹੇ ਉਹ ਰਾਸ਼ਨ ਹੋਵੇ, ਚਾਹੇ ਉਹ ਫੀਡ ਹੋਵੇ, ਚਾਹੇ ਉਹ ਤਰਪਾਲਾਂ ਹੋਣ। ਅੱਜ ਸਾਡੇ ਕੋਲ ਮੌਜਮ ਤੋਂ ਨੌਜਵਾਨ ਆਏ ਸੀ, ਜਿਹਦੇ ਜਿਹੜੇ ਪੈਰ ਤੋਂ ਹੈਂਡੀਕੈਪ ਸੀ, ਇੱਕ ਪੈਰ ਤੋਂ ਉਹਨਾਂ ਤੁਰਿਆ ਨਹੀਂ ਜਾਂਦਾ ਸੀ, ਤੇ ਅੱਜ ਉਹਨਾਂ ਨੂੰ ਤਰਪਾਲ, ਆਟਾ ਤੇ ਨਾਲ ਹੀ ਰਾਸ਼ਨ ਦੀ ਸੇਵਾ ਕੀਤੀ ਗਈ ਹੈ। ਤੇ ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ, ਜੋ ਇਹ ਦੁੱਖ ਦੀ ਘੜੀ ਸਾਡੇ ਸਰਹੱਦੀ ਖੇਤਰ ਵਿੱਚ ਜਾਂ ਸਾਡੇ ਪੰਜਾਬ ਵਿੱਚ ਆਈ ਹੈ, ਇਹਨੂੰ ਦੂਰ ਕਰ ਦੇਣ ਤੇ ਜਲਦੀ ਜਲਦੀ ਸਾਡਾ ਪੰਜਾਬ ਦੁਬਾਰਾ ਖੁਸ਼ਹਾਲ ਹੋ ਜਾਵੇ। ਤੇ ਮੈਂ ਪੂਜਾ ਮੈਡਮ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੋ ਲੋਕਾਂ ਦੀ ਇੰਨੀ ਸੇਵਾ ਕਰ ਰਹੇ ਨੇ। ਧੰਨਵਾਦ ਜੀ।